ਸਤਿ ਸ੍ਰੀ ਅਕਾਲ।
ਪੂਰੈ ਸਬਦ ਪ੍ਰਭ ਮਿਲਿਆ ਪੂਰੈ ਸਬਦ ਪ੍ਰਭ ਮਿਲਿਆ ਆਏ ਤਿਨ ਕੋ ਪਰਜਾ ਪੂਜਨ ਆਏ। ਵਾਹੋ ਵਾਹੋ ਕਰਹਿ ਸੇ ਜਨ ਸੋਹਣੇ। ਵਾਹੋ ਵਾਹੋ ਕਰਹਿ ਸੇ ਜਨ ਸੋਹਣੇ। ਵਾਹੋ ਵਾਹੋ ਕਰਹਿ ਸੇ ਜਨ ਸੋਹਣੇ।
ਭਾਈ ਲੱਖਾ ਸਿੰਘ ਜੀ, ਉਹਨਾਂ ਵੱਲੋਂ 50 ਲੱਖ ਦਮੜੇ ਭੇਜੇ ਗਏ ਐ। ਮਹਾਰਾਜ ਕਹਿੰਦੇ, ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਈ। ਸਾਰੇ ਪ੍ਰਬੰਧਕਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਤੇ ਪੜਾਅ ਦੀ ਸੰਗਤ ਵੇਖੋ ਕਿੰਨਾ ਚਾਅ ਹੈ ਕਿ ਸੰਗਤ ਦੀ ਸੇਵਾ ਕਰ ਰਹੇ ਹੈ। 20 ਲੱਖ ਦਮੜੇ ਹੋਰ ਭਾਈ ਸਾਹਿਬ ਜੀ ਗੁਪਤ ਮਾਇਆ ਭੇਜਦੇ ਐ, ਧੰਨਵਾਦ ਕਰਦੇ ਐ। ਬਈ ਆ ਸਾਡਾ ਇੱਕ ਜੱਥਾ ਬੀਬੀ ਵੀਰਪਾਲ ਕੌਰ, ਸੁਖਪ੍ਰੀਤ ਕੌਰ ਖਾਲਸਾ।
ਕਾਮਲ ਮੁਰਸ਼ਿਦ ਬਾਝੋਂ ਬੁੱਲ੍ਹਿਆ, ਤੇ ਤੇਰੀ ਫੇਲ ਇਬਾਦਤ ਕੀਤੀ, ਤੇਰੀ ਫੇਲ ਇਬਾਦਤ ਕੀਤੀ।
ਅੱਜ ਦੇ ਇਤਿਹਾਸ ਦੇ ਮਾਣ ਵਿੱਚ ਭਾਈ ਲਖਵੀਰ ਸਿੰਘ ਜੀ, ਉਹਨਾਂ ਵੱਲੋਂ 50 ਲੱਖ ਦਮੜੇ, ਭਾਈ ਕੇਵਲ ਸਿੰਘ ਜੀ, ਉਹਨਾਂ ਵੱਲੋਂ 50 ਲੱਖ ਦਮੜੇ। ਇਥੋਂ ਦੀ ਸਮੁੱਚੀ ਬਾਬਾ ਵਾਲਮੀਕ ਜੋ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਬਹੁਤ ਸਤਿਕਾਰ 100 ਰੁਪਇਆ ਭੇਜਿਆ ਗਿਆ ਹੈ।
ਭਾਈ ਗੁਰਚਰਨ ਸਿੰਘ ਜੀ।
ਭਾਈ ਗੁਰਚਰਨ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਤਿਕਾਰ 50 ਲੱਖ ਦਮੜੇ ਭੇਜੇ ਗਏ ਹੈ।
ਮਾਂ ਗੁਜਰੀ ਜੀ ਬਾਰੇ ਅਤੇ ਉਹਨਾਂ ਦੇ ਪਰਿਵਾਰ ਬਾਰੇ ਕੁਝ ਸ਼ਬਦ ਕਹਿਣ ਜਾ ਰਹਾ ਹਾਂ। ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਏ। ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ। ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ। ਤਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾ ਧਰਮ ਤੋਂ ਵਾਰ ਗਿਆ। ਸਧਰਾਂ ਦੇ ਬਾਗ ਬਗੀਚੇ ਜੋ ਬਿਨ ਕਦਰਾਂ ਤੋਂ ਮੁਰਝਾ ਗਏ ਸੀ, ਲੈ ਆਇਆ ਕਿਰਨਾਂ ਨੂਰ ਦੀਆਂ, ਫੁੱਲਾਂ ਤੇ ਜੋਬਨ ਛਾ ਗਏ ਸੀ।
ਘਰ ਪਹੁੰਚੇ ਪੀਰ ਫਕੀਰਾਂ ਦੇ, ਸਹਿਨਤ ਨਾਲ ਧਰਮ ਨਿਵਾਰ ਗਿਆ। ਤਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਛੱਡ ਪੰਡਤ ਸੁੰਨੇ ਜਾ ਵਿੱਚ ਪਹਾੜਾਂ ਲੁੱਕ ਗਏ, ਦੇ ਸੀਸ ਪਿਤਾ ਦਾ ਦਿੱਲੀ ਵਿੱਚ, ਕਰ ਹਿੰਦੂਆਂ ਦੇ ਉਪਕਾਰ ਗਿਆ। ਤਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਅੰਮ੍ਰਿਤ ਦੀ ਜੀਵਨ ਸ਼ਕਤੀ ਲਈ ਲੱਖਾਂ ਨਾਰੀ ਤਿਲ ਦਿੱਤਾ ਗਿਆ। ਪੁੱਤਰਾਂ ਦੀਆਂ ਲਾਸ਼ਾਂ ਲੰਘ ਲੰਘ ਕੇ ਸੂਲਾਂ ਦੀਆਂ ਸੇਜਾਂ ਸੌਂਦਾ ਰਿਹਾ। ਵਿੱਚ ਜੰਗਲੀ ਛਾਵੇਂ ਤਾਰਿਆਂ ਦੇ ਮਾਲਿਕ ਦੀਆਂ ਸਿਫਤਾਂ ਗਾਉਂਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਦੁੱਖਾਂ ਦੀ ਰਹੀ ਨਾ ਕਸਰ ਕੋਈ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਜਦ ਦਰਦ ਕਹਾਣੀ ਬੱਚਿਆਂ ਦੀ ਰੋ ਰੋ ਕੇ ਦੱਸੀ ਨੂਰੇ ਨੇ, ਮੱਥੇ ਤੇ ਪਾਇਆ ਵੱਟ ਨਹੀਂ ਉਸ ਮਾਂ ਗੁਜਰੀ ਦੇ।
ਇਹ ਪੱਕੀ ਹੋ ਗਈ। ਚਲੋ ਕੋਈ ਨਹੀਂ, ਮੈਂ ਬੇਨਤੀ ਕਰੂੰਗਾ ਜੱਥੇ ਤੋਂ ਮਗਰੋਂ ਜ਼ਰੂਰ ਭਲਾ 5-4 ਮਿੰਟ ਲਾਉਣ ਲਾਉਣ ਬਾਈ ਜੀ, ਥੋੜੀ ਬੇਨਤੀ ਆ। ਆਪਣੇ ਕੋਲੇ ਜੱਥਾ ਆਪਣਾ, ਬੇਨਤੀ ਆ ਸਾਰੀ ਸੰਗਤ ਨੂੰ ਕਿ ਕਟਾ ਨਾ। ਬਹੁਤ ਵੱਡਾ ਉਪਰਾਲਾ ਇਹਨਾਂ ਨੌਜਵਾਨਾਂ ਦਾ ਤੇ ਆਪਾਂ ਕਿਸੇ ਖੇਡ ਚ ਆਏ ਆ, ਉਹਨਾਂ ਗੁਰੂਆਂ ਦਾ ਦਿਨ ਮਨਾਉਣ।
ਕੰਨਾਂ ਦੀ ਥਾਂ ਜਿਹੜੇ ਸੀਖਾਂ ਤੋੜ ਕੇ ਖੰਭ ਤੜਵਾ ਲੈਂਦੇ, ਇਹ ਹੋਰਾਂ ਦੇ ਨੇ ਕੰਨਾਂ ਦੀ ਥਾਂ ਜਿਹੜੇ, ਦਿਲਾਂ ਉੱਤੇ ਨੇ ਛੇਕ ਕਰਵਾ ਲੈਂਦੇ। ਜਾਗੋ ਜਾਗੋ ਮੇਰੇ ਪੁੱਤਿਓ ਵੇ, ਜਾਗੋ ਜਾਗੋ ਮੇਰੇ ਪੁੱਤਿਓ, ਕੁੱਲ ਜਾਗ ਪਿਆ ਸੰਸਾਰ। ਛੱਡ ਛੱਡ ਕੇ ਪੰਛੀ ਆਲਣੇ, ਉੱਡ ਚੱਲੇ ਖੰਭ ਖਿਲਾਰ, ਚੱਲੇ ਖੰਭ ਖਿਲਾਰ। ਤੁਸੀਂ ਬੇਸ਼ੱਕ ਨਿੱਕੜੇ ਬੋਟ ਹੋ ਵੇ, ਤੁਸੀਂ ਬੇਸ਼ੱਕ ਨਿੱਕੜੇ ਬੋਟ ਹੋ, ਲਵੋ ਖੰਭਾਂ ਵਿੱਚ ਆਕਾਸ਼। ਤੁਸੀਂ ਚਾਨਣ ਉਸ ਪ੍ਰਕਾਸ਼ ਦਾ, ਜੋ ਨਾਨਕ ਦਾ ਪ੍ਰਕਾਸ਼, ਨਾਨਕ ਦਾ ਪ੍ਰਕਾਸ਼। ਉੱਠ ਕੇ ਪੜ੍ਹ ਲੋ ਪੰਜੇ ਬਾਣੀਆਂ ਵੇ। ਉੱਠ ਕੇ ਪੜ੍ਹ ਲੋ ਪੰਜੇ ਬਾਣੀਆਂ, ਵੇ ਮੈਂ ਸਦਕੇ ਮੈਂ ਕੁਰਬਾਨ। ਨਾਲੇ ਲਾ ਲੋ ਨਿੱਕੀਆਂ ਕਲਗੀਆਂ, ਹੱਥ ਫੜ ਲੋ ਤੀਰ ਕਮਾਨ, ਫੜ ਲੋ ਤੀਰ ਕਮਾਨ। ਜਿਸ ਸਹੁਰੇ ਤੁਸੀਂ ਐ ਢੁੱਕਣਾ ਵੇ, ਜਿਸ ਸਹੁਰੇ ਤੁਸੀਂ ਹੈ ਢੁੱਕਣਾ, ਉੱਥੇ ਕੋਈ ਨਹੀਂ ਆਪਣਾ ਹੋਰ। ਡਟ ਜਾਣਾ ਛਾਤੀ ਤਾਣ ਕੇ, ਰੱਖ ਮਾਲਕ ਉੱਤੇ ਡੋਰ, ਮਾਲਕ ਉੱਤੇ ਡੋਰ। ਉੱਥੇ ਨਾਹੀ ਕੋਈ ਗ੍ਰੰਥ ਹੈ ਵੇ, ਉੱਥੇ ਨਾਹੀ ਕੋਈ ਗ੍ਰੰਥ ਹੈ, ਨਾ ਲਾਵਾਂ ਦਾ ਪ੍ਰਬੰਧ। ਉਹਨਾਂ ਜੋੜਨ ਦੀ ਥਾਂ ਤੋੜਨੀ, ਦੋ ਸਾਹਾਂ ਵਾਲੀ ਤੰਦ, ਸਾਹਾਂ ਵਾਲੀ ਤੰਦ। ਉੱਥੇ ਸਾਰੇ ਹੀ ਬਘਿਆੜ ਨੇ ਵੇ, ਉੱਥੇ ਸਾਰੇ ਹੀ ਬਘਿਆੜ ਨੇ ਤੇ ਗੰਗੂ ਕਾਲੀ ਭੇਡ। ਰੱਖ ਸੀਸ ਤਲੀ ਤੇ ਖੇਡਣੀ, ਸਿਰ ਵਾਰਨ ਵਾਲੀ ਖੇਡ, ਮਾਰਨ ਵਾਲੀ ਖੇਡ, ਵਾਰਨ ਵਾਲੀ ਖੇਡ। ਸੋ ਇਸ ਦੇ ਨਾਲ ਹੀ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ, ਟਿਕ ਕੇ ਸੁਣਿਆ। ਤੇ ਇਹ ਤੋਂ ਤਾਂ ਮੇਰੇ ਕੋਈ ਲਫ਼ਜ਼ ਹੈ ਨਹੀਂ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਤੁਧ ਆਗੈ ਅਰਦਾਸ ਹਮਾਰੀ, ਕਹੋ ਨਾਨਕ ਸਭ ਤੇਰੀ ਵਡਿਆਈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸਾਹਿਬ ਜੀਓ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦੀਦਾਰ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰੇ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੇ। ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸਮੂਹ ਗੁਰਦੁਆਰਿਆਂ ਦੇ ਖੁੱਲ੍ਹੇ ਦਰਸ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਆਪ ਜੀਆਂ ਦੇ ਹਜ਼ੂਰ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਪ੍ਰਾਰਥਨਾ ਹੈ ਜੀ। ਪਿੰਡ ਬੁੱਧ ਸਿੰਘ ਵਾਲੇ ਦੀ ਸਮੂਹ ਸੰਗਤ ਵੱਲੋਂ ਸਤਿਗੁਰੂ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਤਿੰਨਾਂ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਤਿਗੁਰੂ ਮਹਾਰਾਜ ਜੀਓ ਅੰਮ੍ਰਿਤ ਵੇਲੇ ਨਗਰ ਕੀਰਤਨ ਪ੍ਰਾਰੰਭ ਕੀਤਾ ਸੀ। ਆਪ ਜੀਆਂ ਦੀ ਮਹਾਨ ਕਿਰਪਾ ਹੋਈ, ਕੋਟਨ ਕੋਟ ਧੰਨਵਾਦ ਜੀਓ ਮਹਾਰਾਜ ਜੀਓ। ਆਪ ਜੀਆਂ ਦੀ ਕਿਰਪਾ ਦੇ ਨਾਲ ਨਿਰਵਿਘਨਤਾ ਸਹਿਤ ਸੰਪੂਰਨਤਾ ਹੋਈ ਹੈ। ਸਤਿਗੁਰੂ ਮਹਾਰਾਜ ਜੀਓ, ਸਰਬੱਤ ਸੰਗਤਾਂ ਤੋਂ ਸੇਵਾ ਕਰਦਿਆਂ ਤੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮੁਆਫੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਨੀ ਮਹਾਰਾਜ ਜੀਓ। ਇਸੇ ਹੀ ਸਮਾਗਮ ਨੂੰ ਮੁੱਖ ਰੱਖਦਿਆਂ ਹੋਇਆਂ ਕੀਰਤਨ ਦੁਆਰਾ ਸਤਿਗੁਰੂ ਮਹਾਰਾਜ ਜੀਓ, ਰਾਗੀ ਸਿੰਘਾਂ ਨੇ ਜਸ ਕੀਤਾ ਹੈ, ਢਾਡੀ ਸਿੰਘਾਂ ਨੇ ਜਸ ਕੀਤਾ ਹੈ, ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਸਤਿਗੁਰੂ ਮਹਾਰਾਜ ਜੀ, ਆਪ ਜੀ ਨੇ ਕਿਰਪਾ ਕਰਨੀ, ਪੜ੍ਹੀ ਸੁਣੀ ਗੁਰਬਾਣੀ ਸੱਚਖੰਡ ਵਿਖੇ ਸੋਧ ਕੇ ਪ੍ਰਵਾਨ ਕਰਨੀ।
ਗੁਰਬਾਣੀ ਦਾ ਭਾਵ ਸਮੂਹ ਸੰਗਤਾਂ ਦੇ ਹਿਰਦੇ ਵਸਾਉਣਾ, ਤੰਦਰੁਸਤੀ ਬਖਸ਼ਿਸ਼ ਕਰਨੀ, ਹਾਜ਼ਰੀ ਮਨਜ਼ੂਰ ਕਰਨੀ, ਅੰਗ ਸੰਗ ਸਹਾਇਤਾ ਕਰਨੀ ਜੀ। ਇਸੇ ਹੀ ਸਮਾਗਮ ਨੂੰ ਮੁੱਖ ਰੱਖਦਿਆਂ ਹੋਇਆਂ ਬੇਅੰਤ ਸੰਗਤ ਨੇ ਤਿੰਨ ਫੁੱਲ ਭੇਟਾ ਕੀਤਾ ਹੈ। ਸਰਬੱਤ ਸੰਗਤਾਂ ਦਾ ਤਿੰਨ ਫੁੱਲ ਭੇਟਾ ਕੀਤਾ ਹੋਇਆ। ਆਪ ਜੀ ਨੇ ਲੇਖੇ ਲਾਉਣਾ, ਕਮਾਈਆਂ 'ਚ ਬਰਕਤਾਂ ਪਾਉਣੀਆਂ, ਧਨ ਦੇ ਵਿੱਚ ਵਾਧੇ ਬਖਸ਼ਿਸ਼ ਕਰਨੇ ਮਹਾਰਾਜ ਜੀਓ। ਇਸ ਟਾਈਮ ਆਪ ਕਿਰਪਾ ਕਰੋ, ਆਪ ਜੀ ਦੇ ਸਰੂਪਾਂ ਨੂੰ ਸਤਿਗੁਰੂ ਮਹਾਰਾਜ ਜੀਓ ਸੱਚਖੰਡ ਵਿਖੇ ਲਿਜਾਣ ਦੀ ਆਗਿਆ ਬਖਸ਼ਿਸ਼ ਕਰੋ ਸਤਿਗੁਰੂ ਮਹਾਰਾਜ ਜੀਓ। ਰਸਤੇ ਦੇ ਵਿੱਚ ਵਾਧ ਘਾਟ ਸਹਾਈ ਹੋਣਾ ਜੀ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਸਤਿਨਾਮ ਵਾਹਿਗੁਰੂ।